ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸੁਖਬੀਰ ਸਿੰਘ ਬਾਦਲ ਤੇ SGPC ਦੇ ਪ੍ਰਧਾਨ ਧਾਮੀ ਜਿਹੜੇ ਆ, ਹੁਣ ਬੁਰਾ ਫਸ ਗਏ ਹੈਗੇ ਆ, ਕਿਉਂਕਿ ਦੋਨਾਂ ਦੀ اک ਵੱਡੀ ਚੋਰੀ ਜਿਹੜੀ ਹੈ ਸਾਹਮਣੇ ਆ ਗਈ ਹੈਗੀ ਹੈ। ਆਖਰ ਮਾਮਲਾ ਕੀ ਹੈ, ਮੁਕੰਮਲ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਧਾਮੀ ਤੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ। ਯਾਨੀ ਇੱਕ ਸੁਖਬੀਰ ਸਿੰਘ ਬਾਦਲ ਦੀ ਔਰ ਦੂਜੇ ਪਾਸੇ ਧਾਮੀ ਸਾਹਿਬ SGPC ਦੇ ਪ੍ਰਧਾਨ, ਇਹਨਾਂ ਦੋਵਾਂ ਦੀ ਇੱਕ ਬਹੁਤ ਵੱਡੀ ਚੋਰੀ ਫੜੀ ਗਈ ਹੈ। ਔਰ ਪੰਜਾਬ ਦੇ ਅੰਦਰ 10 ਮਹੀਨੇ ਬੜੇ ਹੀ ਅਹਿਮ ਨੇ ਪੰਜਾਬ ਦੇ ਲੋਕਾਂ ਦੇ ਲਈ। ਔਰ ਹੁਣ ਪੰਜਾਬ ਦੇ ਲੋਕਾਂ ਨੂੰ ਇੱਕ ਖਾਸ ਅਪੀਲ ਸਾਡੇ ਵੱਲੋਂ ਆ, ਕਿਉਂਕਿ ਪੰਜਾਬ ਪੱਧਰ ਦੇ ਉੱਤੇ ਇੱਕ ਤੁਹਾਡੇ ਨਾਲ ਬਹੁਤ ਵੱਡਾ ਧੋਖਾ ਔਰ ਬਹੁਤ ਵੱਡੀ ਸਾਜ਼ਿਸ਼ ਰਚਣ ਦੀ ਜਿਹੜੀ ਹੁਣੇ ਤੋਂ ਕੋਸ਼ਿਸ਼ ਚੱਲ ਰਹੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਅਸੀਂ ਕਿਸੇ ਦੇ ਹੱਕ ਵਿੱਚ ਨਹੀਂ ਔਰ ਕਿਸੇ ਦੇ ਵਿਰੋਧ ਵਿੱਚ ਨਹੀਂ। ਜਿਹੜਾ ਸੱਚ ਹੈ ਨਾ Sukhbir Badal ਔਰ ਧਾਮੀ ਦਾ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ ਔਰ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਇੱਕ ਵੀਡੀਓ ਵਾਇਰਲ ਹੋ ਚੁੱਕਿਆ, ਸੁਖਬੀਰ ਸਿੰਘ ਬਾਦਲ ਔਰ ਧਾਮੀ ਸਾਹਿਬ, ਜਿਹੜਾ ਕਿ SGPC ਦੇ ਵੈਸੇ ਪ੍ਰਧਾਨ ਨੇ ਉਹ, ਪਰ ਅਕਾਲ ਤਖਤ ਦੇ ਨਾਲ ਜਿਹੜੀ ਬਹੁਤ ਵੱਡੀ ਸਾਜ਼ਿਸ਼ ਹੋਣ ਜਾ ਰਹੀ ਹੈ ਨਾ, ਤਾਂ ਪੰਜਾਬ ਦੇ ਸਿੱਖਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇੱਕ ਤਾਂ ਇਹ ਅਪੀਲ ਕਰਾਂਗੇ ਔਰ ਦੂਜੇ ਪਾਸੇ ਜੱਗ ਜ਼ਾਹਰ ਕਰਾਂਗੇ ਉਸ ਗੱਲਾਂ ਨੂੰ ਜਿਹੜੀਆਂ ਧਾਮੀ ਸਾਹਿਬ ਤੇ Sukhbir Badal ਦੀਆਂ ਫੜੀਆਂ ਗਈਆਂ ਨੇ, ਕਿਉਂਕਿ ਪੰਜਾਬ ਭਰ ਦੇ ਵਿੱਚ ਵੈਸੇ ਹੀ ਰੌਲਾ ਤਾਂ ਪੈ ਰਿਹਾ ਕਿ ਧਾਮੀ ਸਾਹਿਬ ਸੁਖਬੀਰ ਸਿੰਘ ਬਾਦਲ ਦੇ ਬੰਦੇ ਨੇ, ਉਹ ਉਹਨਾਂ ਦੀ ਚਮਚਾਗਿਰੀ ਕਰਦੇ ਨੇ ਔਰ ਉਹਨਾਂ ਦਾ ਭਾਸ਼ਣ ਵੀ ਕਰਦੇ ਨੇ। ਇਹਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੀ ਇੱਕ ਪਾਸੇ ਕਿ ਬਿਆਨ ਆ ਚੁੱਕਿਆ ਹੈ ਔਰ ਦੂਜੇ ਪਾਸੇ ਜਿਹੜੀ ਸਪੀਚ ਅੱਜ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ, ਇੱਕ ਤਾਂ ਧਾਮੀ ਨੂੰ ਲੈ ਕੇ ਇਹ ਮਾਮਲਾ ਔਰ ਦੂਜੇ ਪਾਸੇ ਧਾਮੀ ਤੇ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਦੇ ਨਾਲ ਕੀ ਕਰਨ ਜਾ ਰਹੇ ਨੇ, ਇਹ ਖਬਰ ਸਾਂਝੀ ਕਰਾਂਗੇ। ਅਕਾਲ ਤਖਤ ਦਾ ਨਾਮ ਬਦਲ ਦੇਣਾ ਕਿੱਡੀ ਵੱਡੀ ਸਾਜ਼ਿਸ਼ ਹੋ ਸਕਦੀ ਹੈ, ਕਿਸੇ ਨੇ ਨਹੀਂ ਸੋਚਿਆ ਹੋਣਾ। ਯਾਨੀ ਇਹਦੀ ਰਣਨੀਤੀ ਚੱਲ ਰਹੀ ਹੈ ਔਰ ਤੁਹਾਡੇ ਸਾਹਮਣੇ ਇਸ ਗੱਲ ਨੂੰ ਨੰਗਾ ਕਰਾਂਗੇ ਕਿ ਕੌਣ ਇਹਦੇ ਪਿੱਛੇ ਆਪਣਾ ਤੀਰ ਚਲਾਉਣਾ ਚਾਹੁੰਦਾ ਹੈ। ਪੰਜਾਬ ਦੀ ਜਨਤਾ ਇਸ ਗੱਲ ਤੋਂ ਸੁਚੇਤ ਰਵੇ, ਇਸ ਕਰਕੇ ਅਸੀਂ ਇਸ ਵੀਡੀਓ ਨੂੰ ਤੁਹਾਡੇ ਨਾਲ ਸਾਂਝਾ ਕਰਾਂਗੇ ਔਰ ਜੱਗ ਜ਼ਾਹਰ ਔਰ ਨਸ਼ਰ ਕਰਾਂਗੇ ਪੰਜਾਬ ਪੱਧਰ ਦੇ ਉੱਤੇ ਕਿ ਹਰ ਇੱਕ ਪੰਜਾਬੀ ਨੂੰ ਔਰ ਸਿੱਖ ਨੌਜਵਾਨ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਸਾਡੀ SGPC ਦੇ ਪ੍ਰਧਾਨ ਧਾਮੀ ਸਾਹਿਬ Sukhbir Badal ਦੇ ਨਾਲ ਰਲ ਕੇ ਆਖਰ ਐਡਾ ਵੱਡਾ ਅੰਜਾਮ ਕਿਉਂ ਦੇ ਰਹੇ ਨੇ ਔਰ ਦੂਜੇ ਪਾਸੇ ਉਹ ਪ੍ਰਧਾਨ ਨੇ SGPC ਦੇ, ਬਾਦਲਾਂ ਦੇ ਨਾਲ ਫਿਰ ਉਹਨਾਂ ਦਾ ਲਿੰਕ ਕਿੱਦਾਂ ਜੁੜ ਜਾਂਦਾ। ਇਹ ਮਾਮਲਾ ਵੀ ਤੁਹਾਨੂੰ ਪੂਰਾ ਦਿਖਾਵਾਂਗੇ ਕਿ ਆਖਰ ਪੰਜਾਬ ਪੱਧਰ ਤੇ ਸਾਡੇ ਨਾਲ ਬਹੁਤ ਵੱਡਾ ਧੋਖਾ, ਬਹੁਤ ਹੀ ਵੱਡੀ ਸਾਜ਼ਿਸ਼ ਹੋਣ ਜਾ ਰਹੀ ਹੈ। ਖਾਸ ਕਰਕੇ ਸਿੱਖ ਸੰਗਤਾਂ ਨੂੰ ਇਸ ਗੱਲ ਦੀ ਬਹੁਤ ਵੱਡੀ ਚੋਟ ਲੱਗੂਗੀ, ਕਿਉਂਕਿ ਮੈਂ ਤੁਹਾਡੇ ਨਾਲ ਉਹੀ ਤੱਥ ਸਾਂਝੇ ਕਰੂੰਗਾ ਜਿਹੜੇ ਅਕਸਰ ਸੱਚ ਨੇ ਔਰ ਸੁਖਬੀਰ ਸਿੰਘ ਬਾਦਲ ਤੇ ਲੱਗਦੇ ਨੇ, ਉਹ ਮਾਮਲਾ ਬੜਾ ਹੀ ਗੰਭੀਰ ਹੋ ਚੁੱਕਿਆ। ਤਾਂ ਹੁਣ ਪਹਿਲਾਂ ਸੁਣੋ ਕਿ ਐਸਜੀਪੀਸੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਬਾਰੇ ਕੀ ਬੋਲ ਰਹੇ ਨੇ, ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਕਿ ਬੜੀ ਹੀ ਅਹਿਮ ਹੈ, ਸੁਣੋ।
ਮੈਂ ਠੀਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਆ, ਪਰ ਮੇਰੀ ਜਿਹੜੀ ਜਥੇਬੰਦੀ ਆ ਉਹ ਸ਼੍ਰੋਮਣੀ ਅਕਾਲੀ ਦਲ ਆ। ਜੇ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਰਿਪਰੈਜ਼ੈਂਟ ਨਹੀਂ ਕਰਨਾ, ਫਿਰ ਮੈਂ ਕਿਹੜੀ ਪਾਰਟੀ ਨੂੰ ਕਰਨਾ? ਤੇ ਮੈਨੂੰ ਮਾਣ ਆ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਵੀ ਹਾਂ।
ਪ੍ਰਧਾਨ ਬਣਨ ਤੋਂ ਬਾਅਦ ਤਾਂ ਗੁਰੂ ਦਾ ਸਿਪਾਹੀ ਹੁੰਦਾ। ਪ੍ਰਧਾਨ ਬਣਨ ਤੋਂ ਬਾਅਦ ਕਿਸੇ ਬੰਦੇ ਦਾ ਸਿਪਾਹੀ ਕਿਵੇਂ ਬਣ ਗਿਆ ਬਈ? ਉਹ ਜਿਹਦਾ ਜਰਨੈਲ ਹੀ Sukhbir Badal ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਚਾਰੀ ਕੀ ਕਰੇ, ਕਿਉਂਕਿ ਉਹਦੇ ਪ੍ਰਧਾਨ ਨੂੰ ਅਕਾਲੀ ਦਲ ਦੇ ਪ੍ਰਬੰਧ ਕਰਨ ਤੋਂ ਵਿਹਲ ਨਹੀਂ ਮਿਲ ਰਹੀ। ਉਹਨੂੰ ਮਾਘੀ ਮੇਲੇ ਤੇ ਪ੍ਰਬੰਧ ਕਰਨੇ ਪੈਂਦੇ ਨੇ।
ਬਿਲਕੁਲ ਤੁਸੀਂ ਸੱਚ ਸੁਣਿਆ ਕਿ ਮਾਘੀ ਮੇਲੇ ਤੇ ਸਟੇਜ ਲੱਗੀ ਸੀ ਨਾ ਜਿਹੜੀ ਬਾਦਲਾਂ ਦੀ, ਉਹ ਧਾਮੀ ਵਰਗੇ ਜਿਹੜੇ ਕਿ ਉਹਨਾਂ ਦੇ ਚਮਚੇ ਬਾਦਲਾਂ ਦੇ ਇਹ ਪ੍ਰਬੰਧ ਕਰਦੇ ਨੇ। ਔਰ ਦੂਜੇ ਪਾਸੇ ਅਕਾਲ ਤਖਤ ਦਾ ਨਾਂ ਬਦਲਣ ਦੀ ਗੱਲ ਕੀਤੀ ਸੀ ਨਾ ਮੈਂ, ਉਹ ਇੱਥੇ ਆਉਂਦੀ ਹੈ ਗੱਲ। ਪਹਿਲਾਂ ਇਹਨਾਂ ਨੇ ਸੈਂਟਰ ਗਵਰਨਮੈਂਟ ਨੂੰ, ਸੁਖਬੀਰ ਸਿੰਘ ਬਾਦਲ ਨੇ ਆਪਣੇ ਬੰਨੀਓਂ, ਬਾਦਲਾਂ ਨੇ ਆਪਣੇ ਬੰਨੀਓਂ ਇੱਕ ਨਿਯੋਤਾ ਭੇਜਿਆ ਕਿ ਜਿਹੜਾ ਕਿ ਸਾਡੇ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਨੇ ਦਸੰਬਰ ਮਹੀਨੇ ਦੇ ਵਿੱਚ, ਉਹਨਾਂ ਦਾ ਨਾਂ ਬਦਲ ਕੇ ਬਾਲ ਵੀਰ ਦਿਵਸ ਕਰ ਦਿੱਤਾ ਜਾਣਾ ਸੀ ਔਰ ਸਾਡੇ ਸਿੱਖਾਂ ਨੇ ਰੌਲਾ ਪਾ ਲਿਆ। ਪਰ ਹੁਣ ਇੱਥੇ ਸਾਡੇ ਪੰਜਾਬ ਪੱਧਰ ਦੇ ਉੱਤੇ ਸਾਡੇ ਲੋਕਾਂ ਨੂੰ ਫੇਰ ਤੋਂ ਲੋੜ ਹੈ। ਜੇਕਰ ਵਾਕਈ 10 ਮਹੀਨੇ ਜਿਹੜੇ ਬੜੇ ਹੀ ਅਹਿਮ ਕਹੇ ਸੀ ਨਾ ਮੈਂ, ਉਹ ਇਹ ਨੇ ਕਿ ਦੇਖੋ 2027 ਦੀਆਂ ਚੋਣਾਂ ਦੇ ਵਿੱਚ ਸਿਰਫ 10 ਮਹੀਨੇ ਪਏ ਨੇ। ਇਹਨਾਂ 10 ਮਹੀਨਿਆਂ ਦੇ ਅੰਦਰ ਅੰਦਰ ਪੰਜਾਬ ਦੀ ਜਨਤਾ ਜੇਕਰ ਪਲਟਾ ਨਾ ਮਾਰਿਆ ਨਾ ਇਹਨਾਂ ਨੂੰ ਚੰਗੀ ਤਰ੍ਹਾਂ, ਤਾਂ ਫੇਰ ਅਕਾਲ ਤਖਤ ਦਾ ਵੀ ਇਹ ਨਾਂ ਬਦਲ ਕੇ ਸੁਖਬੀਰ ਸਿੰਘ ਬਾਦਲ ਤਖਤ ਵੀ ਰੱਖ ਸਕਦੇ ਨੇ, ਕਿਉਂਕਿ ਇਹਨਾਂ ਨੇ ਜਿਹੜੀ ਵੱਡੇ ਪੱਧਰ ਦੇ ਉੱਤੇ ਜੋਰਾਂ ਸ਼ੋਰਾਂ ਦੇ ਨਾਲ ਗੁਰੂ ਦੇ ਨਾਲ ਟੱਕਰ ਲਾ ਰੱਖੀ ਹੈ ਨਾ ਕਿ ਅਸੀਂ ਤਾਂ ਇੱਧਰ ਵੀ ਸਾਡਾ ਹੁਕਮ ਚੱਲੂਗਾ, ਕਿਉਂਕਿ ਕਾਬਜ ਬਾਦਲ ਨੇ ਐਸਜੀਪੀਸੀ ਦੇ ਉੱਤੇ, ਪੂਰੇ ਅਕਾਲ ਤਖਤ ਦੇ ਉੱਤੇ। ਤਾਂ ਇੱਕ ਪਾਸੇ ਸਿੱਖ ਸਾਰੇ ਰੌਲਾ ਵੀ ਪਾਉਂਦੇ ਨੇ ਕਿ ਆਹ ਤਾਂ ਬਾਦਲਾਂ ਨੇ ਕਰਾਤਾ ਜੀ, ਆਹ ਬਾਦਲਾਂ ਨੇ ਕਰਾਤਾ ਜੀ। ਪਰ ਫੇਰ ਇੱਥੇ ਪੰਜਾਬ ਦੇ ਲੋਕਾਂ ਨੂੰ ਮੰਨਾਂਗੇ ਕਿ ਜੇਕਰ ਹਿੱਕ ਡਾਹ ਕੇ ਬਾਦਲਾਂ ਦੇ ਵਿਰੁੱਧ ਵੱਡੇ ਪੱਧਰ ਦੇ ਉੱਤੇ ਸਿੱਖ ਸੰਗਤ ਉੱਠੇ, ਪੰਜਾਬ ਦੇ ਅੰਦਰ ਇਸ ਗੱਲ ਦਾ ਵਿਰੋਧ ਛਿੜੇ, ਕਿਉਂਕਿ ਲੰਮੇ ਸਮੇਂ ਤੋਂ ਉਹ ਐਸਜੀਪੀਸੀ ਤੇ ਕਾਬਜ ਨੇ ਔਰ ਪ੍ਰਧਾਨਗੀ ਖੁਦ ਲੈ ਰਹੇ ਨੇ, ਖੁਦ ਉਹ ਪ੍ਰਧਾਨ ਨੇ, ਖੁਦ ਹੀ ਜਥੇਦਾਰ ਨੇ, ਕਿਸੇ ਨੂੰ ਮਨ ਚਾਹੁੰਦਾ ਬਦਲ ਸਕਦੇ ਨੇ, ਕੁਝ ਵੀ ਕਰ ਸਕਦੇ ਨੇ। ਪਰ ਪੰਜਾਬ ਦੀ ਸਿੱਖ ਕੌਮ ਜੇਕਰ ਵਾਕਈ ਇਸ ਗੱਲ ਦਾ ਨਿਰਪੱਖ ਬਦਲਾ ਲੈਣਾ ਚਾਹੁੰਦੀ ਆ, ਵੱਡੇ ਪੱਧਰ ਦੇ ਉੱਤੇ ਸਿੱਖ ਜਥੇਬੰਦੀਆਂ ਇਸ ਗੱਲ ਦੀ ਮੁਹਿੰਮ ਰਚਣ ਕਿ ਬਾਦਲਾਂ ਨੂੰ ਅਸਤੀਫਾ ਦੇਣਾ ਚਾਹੀਦਾ, ਅਸਤੀਫੇ ਦੀ ਮੰਗ ਉੱਠਣੀ ਚਾਹੀਦੀ ਹੈ ਪੰਜਾਬ ਦੇ ਅੰਦਰ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਸਿੱਖ ਸੰਗਤ ਨੂੰ ਇਸ ਗੱਲਾਂ ਦਾ ਸਾਹਮਣਾ ਨਾ ਕਰਨਾ ਪਵੇ ਔਰ ਗੁਰੂ ਦੇ ਨਾਲ ਕੋਈ ਬੇਅਦਬੀ ਫੇਰ ਤੋਂ ਨਾ ਕਰ ਪਾਵੇ। ਇਹਨਾਂ ਲੋਕਾਂ ਨੇ ਬੇਅਦਬੀਆਂ ਕਰਕੇ ਆਪਣੇ ਮੂੰਹ ਦੇ ਨਾਲ ਮੰਨ ਵੀ ਲਈਆਂ, ਉਹਨਾਂ ਦੇ ਕਬੂਲਨਾਮੇ ਵੀ ਕਰ ਲਏ ਔਰ ਬਾਅਦ ਦੇ ਵਿੱਚ ਆ ਕੇ ਬਾਹਰਲੇ ਪਾਸੇ ਕਹਿੰਦੇ ਜੀ ਅਸੀਂ ਤਾਂ ਵੈਸੇ ਹੀ ਮੰਗ ਲਈ ਮਾਫੀ।
ایہہ کیہڑی گل ہے جی؟ ہن تسیں ایں دسو وی جیکر کوئی بناں سکھبیر بادل توں بے ادبی کر دیندا ہے، تسیں اس نوں سزا دین نہیں بلکہ اس بندے دا گاٹا لاہن تک جاؤ گے۔ تاں اس گل نوں پنجاب پدھر تے لجانا چاہیدا کہ سکھبیر ਸਿੰਘ ਬਾਦਲ اوہ ਧਾਮੀ ਦੇ نیں اور ਧਾਮੀ اوہناں دا۔ اوہ کہندا جی میں SGPC دا پردھان۔ کیہڑی پردھانگی ہے؟ تسیں تاں ریپریزنٹ، کہندا جیکر میں اکالی دل نوں نہیں کروں گا تاں فیر میں کروں گا کیہنوں؟ کیونکہ اسیں تاں بادلاں دا کھاندے آں، تاں بولی تاں بولنی پینی ہے۔ سو اس کر کے ایہہ لوک آ نا جیہڑے، ایہناں دا ضمیر مر چکیا۔ اوہ کوئی جتھیدار نہیں، کوئی دھامی نہیں پردھان، پردھانگیاں صرف ناں دیاں نیں۔ ویسے اوہ سارا تام جھام بادلاں دا۔ تاں ہن اک ਪਾਸੇ بھائی 328 سروپاں دا معاملہ وی چل رہیا۔ ایہناں سکھاں سنگتاں نوں ساریاں نوں بینتی آ، اک ایسی مہم رچن دی کوشش کرو ہندوستان پੱਧਰ تے۔ پنجاب دی تاں ویسے گل مین آ، پر پردھانگی نوں لے کے کچھ ایسا قانون لے کے آؤنا چاہیدا SGPC دے اندر کہ 2 ਸਾਲ یا 1 ਸਾਲ توں ودھ کوئی پردھانگی نہیں رکھوگا۔ کیوں؟ کیونکہ فیر اس توں بعد ਬੰਦਾ جیویں جیویں اوہدا رعب ودھدا جاندا ہے، اوہنوں لگدا جاندا کہ میں ہی مالک ہاں۔ سو اس گلاں نوں قانون دے دائرے دے وچ لے کے آؤنا چاہیدا، کوئی قانون بناؤنا چاہیدا کہ سال توں ودھ نہ کوئی جتھیداری کرے تے نہ پردھانگی کرے۔ جدوں بندے نوں ایں لگدا نا وی ایہہ ہن میرا ہی ہو گیا، ایہہ بھل کے لوک فیر اپنیاں غلطیاں دے اتے اتر آؤندے تے بعد دے وچ جیہڑیاں ਗੁਰੂ ਦੇ ਨਾਲ ਬੇਅਦਬੀਆਂ ਹੁੰਦੀਆਂ، اوہ اج کل تہاڈے ਸਾਹਮਣੇ چل رہیا معاملہ۔ جیکر ایہہ لوک SGPC ਦੇ ਅੰਦਰ نہ ہوندے، بادلاں دا دبدبہ نہ ہوندا، ਗੁਰੂ ਦੇ 328 ਸਰੂਪ جنہاں نوں اج لبھن دی ਕੋਸ਼ਿਸ਼ ਚੱਲ ਰਹੀ ہے نا، ویسے ਪੰਜਾਬ ਦੀ ਸਰਕਾਰ ਲੱਭੂਗੀ، ایہہ پکی گل ہے۔ اور دوجے ਪਾਸੇ ایہہ جیہڑے کہ معاملے ਸਾਹਮਣੇ نہیں آؤندے سی۔ اگے اس وشے دے اتے تہاڈا کی کہنا، کمنٹ ضرور کریو اور جنے وی بھین بھرا نویں چینل تے سبسکرائب ضرور کر لیو تاکہ آؤن والا نوٹیفکیشن تہاڈے تک پہنچے۔ بیل دی گھنٹی نوں آل ਤੇ ضرور کر لینا جی۔ دھنواد۔
2027 دیاں چوناں دے وچ صرف 10 مہینے رہ گئے آ اور لوکاں نوں کس طرح پنجاب ਦੇ لوکاں نوں گمراہ کرنے دی ਕੋਸ਼ਿਸ਼ کیتی جان ڈئی ہیگی اے، ایہہ تسیں ویڈیو ਦੇ وچ دیکھ لیا کہ سکھبیر سنگھ بادل جیہڑے کہ SGPC ਦੇ ਧਾਮੀ جیہڑے آ، اوہناں دے اتے مکمل کنٹرول ਰੱਖدے ہیگے آ۔ بلکہ لوک تے ایہہ کہندے آ کہ جیہڑے ਧਾਮੀ آ اوہ سکھبیر ਸਿੰਘ ਬਾਦਲ دی چمچہ گیری کردے ہیگے آ۔ جو وی اکال تخت چ ہوندا ہے اور شرومنی پربندھک کمیٹی ਦੇ وچ اوہناں دے فیصلے جیہڑے آ سکھبیر سنگھ بادل کردے ہیگے۔ ایہناں دی مرضی تے بغیر پتا وی نہیں ہل سکدا ہیگا۔ اور ہن جیہڑی اک دوناں دی وڈی چوری سامنے ہوئی ہے کہ اکال تخت دا نام تبدیل کرنے دی سازش کیتی جان ڈئی ہے۔ ਹੋ ਸਕدا ہے کہ اکال تخت ਦਾ ਨਾਮ جیہڑا ہے سکھبیر ਸਿੰਘ ਬਾਦਲ ਦੇ ناں تے رکھ دتا جاوے۔ ایڈا وڈا لوکاں دے نال کھلواڑ کرنے دی ਕੋਸ਼ਿਸ਼ ਕੀਤੀ جان ڈئی ہیگی ہے۔ ہن ਜ਼ਰੂਰਤ ہیگی ہے کہ سکھ سنگتاں باہر نکلن اور سکھبیر ਸਿੰਘ ਬਾਦਲ ਦੇ جیہڑا استعفیٰ ہے اوہدا مطالبہ کرن، فیر ہی ਮਜ਼ੀਦ ਅੱਗੇ ਬਚیا ਜਾ ਸਕਦਾ ہیگا وے، ਔਰ ਜਿਹੜੀਆਂ ਬੇਅਦਬੀਆਂ ਦੀਆਂ معاملہ ہوندے ہیگے ਆ، اوہناں ਨੂੰ ਵੀ ਰੋਕਿਆ ਜਾ ਸਕਦਾ ਹੈਗਾ ਵੈ۔ ਬਾਕੀ ਵੀਰੋ، ਤੁਹਾਡਾ ਕੀ ਕਹਿਣਾ ਸੀਗਾ، ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।